ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farm ਵਿੱਚ। ਆਸ ਕਰਦੇ ਹਾਂ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਫਰਜ਼ ਬਣਦਾ ਏ, ਪੈਸੇ ਲਾਉਣੇ ਹੁੰਦੇ ਆ। ਤੇ ਅੱਜ ਦੀ ਵਿਜ਼ਿਟ ਪਿੰਡ ਮਹਿਦੀਪੁਰ, ਜ਼ਿਲ੍ਹਾ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਲੱਗਦੀ ਪੱਟੀ, ਬਾਈ ਸੁਖਮਨ ਦੇ ਫਾਰਮ ਤੇ ਪਹੁੰਚ ਚੁੱਕੇ ਹਾਂ। ਤਿੰਨ ਵੈੜਾਂ ਲੈ ਕੇ ਆਏ, ਵਧੇਰੇ ਜਾਣਕਾਰੀ ਲੈ ਕੇ ਸਾਂਝੀ ਕਰਦੇ ਹਾਂ, ਐਂਡ ਤੱਕ ਜ਼ਰੂਰ ਬਣੇ ਰਹੋ ਤੇ ਦੱਬ ਕੇ ਅੱਗੇ ਸ਼ੇਅਰ ਕਰ ਦਿਓ ਕਿ ਹੋਰ ਵੀ ਗਰੀਬ ਦਾ ਫਾਇਦਾ ਆ ਜੇ, ਕੋਈ ਆਪਣੀ ਖਰੀਦਦਾਰੀ ਕਰ ਸਕੇ ਜੀ। ਆਓ ਕਰੀਏ ਗੱਲ ਬਾਈ ਸੁਖਮਨ ਨਾਲ, ਪੁੱਛ ਕੇ ਅੱਜ ਦੇ ਭਾਅ ਪਤੇ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, sandhu badarpuria dairy farm ਵੇਖਦੇ ਸਾਰਿਆਂ ਨੂੰ।
ਪਿਆਰ ਭਾਈ ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ?
ਵਧੀਆ ਜੀ, ਤੁਸੀਂ ਦੱਸੋ?
ਬਾ ਕਿਰਪਾ ਹੈ, ਵਧੀਆ ਚੱਲਦੇ ਕਾਰੋਬਾਰ, ਵਪਾਰ ਲੈਣ ਦਾ ਕਾਰੋਬਾਰ।
ਹਾਂਜੀ।
ਠੀਕ ਆ। ਪਿੰਡ?
ਮਹਿਦੀਪੁਰ, ਤਰਨਤਾਰਨ, ਪੱਟੀ।
ਜ਼ਿਲ੍ਹਾ? ਤਹਿਸੀਲ? ਤੇ ਮੋਬਾਈਲ ਨੰਬਰ ਕੀ ਆ ਗਿਆ ਆਪਣਾ?
ਬਾਹਠ ਉਨਤਾਲੀ ਅਠਾਹਠ ਅਠਵੰਜਾ ਅਠੱਤੀ।
ਠੀਕ ਹੈ ਜੀ।
ਹਾਂਜੀ।
ਤੇ ਵਹਿੜਾਂ ਦਾ ਹੀ ਅੱਜ ਕਾਰੋਬਾਰ?
ਹਾਂਜੀ, ਵੈੜਾਂ ਦਾ ਜੀ। ਹਾਂਜੀ।
ਕਿੰਨੀਆਂ ਆਈਆਂ?
ਤਿੰਨ।
ਤਿੰਨ ਵਹਿੜਾਂ ਆਈਆਂ। ਜਰਸੀ ਤੋਂ ਕਰੀਏ ਸ਼ੁਰੂਆਤ।
ਹਾਂਜੀ, ਜਰਸੀ ਤੋਂ।
ਵਾਹ ਜੀ ਵਾਹ, ਬੱਚਾ ਵੀ ਜਰਸੀ ਦਾ ਹੀ ਮਗਰਾ ਮਿਲ ਕਾਫ ਆ ਗਿਆ।
ਵੱਛਾ ਜੀ।
ਮੌਜੂਦਾ ਬਾਈ ਸੁਖਮਨ ਕਿੰਨਾ ਦੁੱਧ ਆ?
ਦੁੱਧ ਦਾ ਵਿਖਾਵਾ ਜੀ ਅਠਾਰਾਂ ਉੱਨੀ ਦਾ ਵਾ, ਸਤਾਰਾਂ ਦੀ ਆਪਣੀ ਗਰੰਟੀ ਆ।
ਸਤਾਰਾਂ ਦੀ ਚੋਣ ਓਕੇ ਆ।
ਹਾਂਜੀ, ਚੋਣ ਹੋ ਕੇ ਚੌਂ ਥਣਾਂ ਦਾ।
ਵਾਹ ਜੀ ਵਾਹ, ਪੰਜਾਬ ਵਾਲੀ ਜਰਸੀ।
ਹਾਂਜੀ।
ਤੋਰਾ ਕਰਾਈਏ ਚੈੱਕ ਹਨਾ।
ਹਾਂਜੀ।
ਕੱਦ ਕਾਠ ਸੱਜਣੋ ਪੂਰਾ ਵੱਡਾ ਏ, ਛੋਟੀ ਨਹੀਂ ਆ, ਪੰਜਾਬ ਵਾਲੀ ਜਰਸੀ ਆ ਤੇ ਥੱਲਿਓਂ ਪੂਰੀ ਚਮਕ ਦਮਕ ਵਾਲੀ ਆ ਵੱਛੀ, ਐਵੇਂ ਨਹੀਂ ਆ। ਓਨੀ ਅਗਲੇ ਬੰਨੇ ਹਵਾਨਾ ਏ ਤੇ ਓਨਾ ਹੀ ਪਿਛਲੇ ਬੰਨੇ ਆਉਣ ਤੋਰ ਤੋਂ ਸਿੱਧੀ। ਵਾਹ ਜੀ ਵਾਹ, ਪੂਰਾ ਮੈਂ ਨਾ ਚੋਬਰ ਨੇ ਪੀਸ ਨਵੇਂ ਨਵੇਂ ਚੁਣ ਚੁਣ ਕੇ ਕੱਢ ਕੇ ਲਿਆਂਦੇ ਤੁਹਾਡੇ ਲਈ। ਹਰ ਤਰ੍ਹਾਂ ਦੀ ਵੈਰਾਈਟੀ ਐਚ ਐਫ ਤੇ ਜਰਸੀ, ਗਰਮੀ ਵਾਲੀ ਵੀ ਤੇ ਦੂਜੀ ਵੀ। ਐਚ ਐਫ ਵੀ ਕ੍ਰੋਸ ਅੰਗ ਦੇ ਵਿੱਚ ਆ, ਪਿਓਰ ਨਹੀਂ ਸੱਜਣੋ। ਵੇਖੋ ਗਿੱਠ ਗਿੱਠ ਬਾਹਰ ਨਿਕਲੀ ਪਈ ਆ। ਪੰਜਾਬ ਵਾਲੀ ਜਰਸੀ ਆ, ਪੂਰੀ ਫੇਸ ਕੁਆਲਿਟੀ, ਅਡਰ ਕੁਆਲਿਟੀ ਸਿਰਾ ਹੋਈ ਪਈ ਆ। ਥਣ ਥਿੱਤਾ ਤੇ ਮੈਂ ਨਾ ਕਮਾਲ ਦਾ ਹੀ ਆ। ਹਵਾਨੇ ਦੇ ਬਿਜਲੀ ਘਰ ਬਣਾਈ ਬੈਠੀ ਆ, ਇੰਨੀਆਂ ਨਾੜਾਂ ਚਮਕਦੀਆਂ।
ਇਹਦੀ ਜਦੋਂ ਹਾਲੇ ਸ਼ਾਮਾਂ ਨੂੰ ਚੋਈਏ ਹਵਾਨਾ ਇਹਨਾਂ ਹੋਰ ਨਿਕਲ ਜਾਣਾ ਏ।
ਅੱਛਾ ਜੀ, ਅਜੇ ਟਾਈਮ ਹੀ ਕੋਈ ਨਹੀਂ ਹੋਇਆ।
ਹਾਂਜੀ। ਹਾਂਜੀ ਹਾਂਜੀ।
ਸੁਖਮਨ ਟਾਈਮ ਚੈੱਕ ਕਰਾਈਏ ਨੋਟ ਭੈਣ ਭਰਾਵਾਂ ਨੂੰ, ਕਿੰਨੇ ਵਜੇ ਦੀ ਚਵਾਈ ਦੱਸੀਏ ਤੇ ਕਿੰਨਾ ਸਮਾਂ ਆ ਗਿਆ ਹੁਣ?
ਟਾਈਮ ਸਵੇਰੇ ਸੱਤ ਵਜੇ ਚੋਈ ਦੇ ਇੱਕ ਪੈਂਤੀ ਹੋ ਗਏ ਹੋਣਾ।
ਇੱਕ ਵੱਜ ਕੇ ਪੈਂਤੀ ਮਿੰਟ ਸੱਜਣੋ ਸਮਾਂ ਆ ਗਿਆ ਦੁਪਹਿਰ ਦਾ, ਤੇ ਸੱਤ ਵਜੇ ਦੀ ਨੇ ਚਵਾਈ ਤੇ ਸੱਤ ਤੋਂ ਸੱਤ ਦਾ ਹਿਸਾਬ ਲਾਈਏ ਤੇ ਫਿਰ ਪੂਰੇ ਕੋਕੇ ਜੜ ਜੂਗੇ ਹਨਾ।
ਹਾਂਜੀ।
ਵਾਹ ਜੀ ਵਾਹ, ਮੈਂ ਨਾ ਕਮਾਲ ਪੂਰੀ। ਤੇ ਜਰਸੀ ਪੰਜਾਬ ਵਾਲੀ ਬਾਈ ਸੁਖਮਨ, ਰੇਟ ਦੀ ਗੱਲ ਕਰੀਏ, ਤਰੀਫਾਂ ਛੱਡ ਗਈ,
ਹਾਂਜੀ। ਰੇਟ ਇਹਦਾ ਸੱਠ ਹਜ਼ਾਰ ਜੀ।
ਫਿਕਸ ਹੀ ਆ।
ਹਾਂਜੀ।
ਠੀਕ ਆ, ਚਲੋ ਮਾਨਤਾ ਨਾ ਦਾ ਕਰ ਦਿਓ ਹਨਾ।
ਹਾਂਜੀ, ਮਾਨਤਾਨ ਛੱਡ ਦਾਂਗੇ।
ਲਓ ਜੀ, ਤੇ ਐਚ ਐਫ ਵੀ ਸੂਈ ਹਨਾ, ਇਹਦੇ ਥੱਲੇ ਕਰਾਓ ਸਕਦੇ ਕਿੰਨਾ ਦੁੱਧ ਆ ਗਿਆ?
ਹਾਂਜੀ। ਇਹਦੇ ਥੱਲੇ ਦੁੱਧ ਇਹ ਇਹ ਵੀ ਇਹਦੀ ਵਿਖਾਵਾ ਦੇ ਸਤਾਰਾਂ ਦਾ ਵਾ, ਪੰਦਰਾਂ ਕਿਲੋ ਦੀ ਆਪਾਂ ਗਰੰਟੀ ਦਵਾਂਗੇ।
ਠੀਕ ਆ। ਕਿੰਨਵਾਂ ਸੂਆ ਵੱਛੀ ਆ ਗਈ?
ਇਹ ਦੂਜਾ ਸੂਆ।
ਦੂਜਾ। ਖੁੱਲ ਕੇ ਤੋਰਾ ਕਰਾਈਏ ਠੀਕ ਸੱਜਣੋ।
ਹਾਂਜੀ।
ਇਹ ਵੀ ਕੱਦ ਕਾਠ ਵਾਲੀ ਆ, ਬੋਦੀ ਵਾਲੀ ਵੱਛੀ ਆ ਜਿਹਨੂੰ ਕਹਿੰਦੇ ਆ, ਤੇ ਥਣ ਥਿੱਤਾ ਬਹੁਤ ਸੋਹਣਾ ਲੱਗਾ ਏ, ਫਾੜੀ ਵਾਲਾ ਚੱਡਾ ਆ ਜਾਂਦਾ ਤੇ ਸਤਾਰਾਂ ਕਿਲੋ ਦੁੱਧ ਦੱਸਦਾ ਆ ਤੇ ਪੰਦਰਾਂ ਲੀਟਰ ਪੱਕਾ, ਜਿਹੜਾ ਮਰਜ਼ੀ ਤਸੱਲੀ ਕਰਕੇ ਖੜ ਸਕਦਾ ਦੋਵੇਂ ਟਾਈਮ। ਠੀਕ ਆ ਜੀ, ਵੈੜ ਬੜੀ ਸ਼ਾਨਦਾਰ ਆ, ਫੇਸ ਕੁਆਲਿਟੀ ਪੂਰੀ ਆ। ਠੀਕ ਆ ਜੀ, ਤੇ ਬੋਦੀ ਵਾਲੀ ਵੱਛੀ ਆ।
ਹਾਂਜੀ।
ਵਾਹ ਜੀ ਵਾਹ, ਬੜੀ ਪਿਆਰੀ ਵੱਛੀ ਆ। ਜਿਹਨੇ ਘਰੇ ਦੁੱਧ ਤੇ ਲਾਉਣੀ ਉਹਨੂੰ ਚੰਗੀ ਰਹੂਗੀ ਬਿਹਤਰ, ਕਿਉਂਕਿ ਵੱਛੀ ਬੜੀ ਖੂਬਸੂਰਤ ਆ। ਲਓ ਜੀ ਬੰਦ। ਬਾਈ ਸੁਖਮਨ, ਗੱਲ ਕਰੀਏ ਤੇ ਇਹਦੇ ਮਗਰ ਕੀ ਆ ਗਿਆ?
ਇਹਦੇ ਮਗਰ ਵੱਛਾ ਹੀ ਸੀ, ਉਹ ਐਕਸਪਾਇਰੀ ਹੋ ਗਿਆ।
ਅੱਛਾ, ਕਿੰਨਾ ਸਮਾਂ ਆ ਗਿਆ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਛੇ ਕੁ ਦਿਨ ਹੋਏ ਹਲੇ, ਮੈਲੇ ਤੇ ਚੱਲਣ ਦਾ ਹੀ ਏ।
ਅਜੇ ਮੈਲੇ ਤੇ ਚੱਲਣਾ ਹੈ, ਚੱਲਣਾ ਹੈ, ਅਜੇ ਦਸ ਦਿਨ ਨਹੀਂ ਹੋਏ ਸੂਈ ਨੂੰ, ਛੇ ਸੱਤ ਦਿਨ ਹੀ ਹੋ ਗਏ ਨਾ ਸੂਈ ਨੂੰ।
ਹਾਂਜੀ, ਚੱਲ ਚੱਲਣਾ ਹੈ ਹਲੇ। ਹਾਂਜੀ। ਹਾਂਜੀ ਹਾਂਜੀ, ਘਰੋਂ ਖਰੀਦੀ, ਉਹ ਕਹਿੰਦੇ ਜੰਮਦਾ ਹੀ ਐਕਸਪਾਇਰੀ ਹੋ ਗਿਆ ਸੀ।
ਜੰਮਦਾ ਹੀ ਬੱਚਾ ਨਾ, ਤੇ ਬਿਲਕੁਲ ਤਾਜੀ ਅਜੇ ਗਿੱਲਾ ਨਾੜੂ ਆ, ਕਿਉਂਕਿ ਜੇ ਕਈ ਆਖਦੇ ਹੁੰਦੇ ਭੈਣ ਭਰਾ ਮਹੀਨਾ ਆ ਗਿਆ, ਦੋ ਮਹੀਨੇ, ਉਹ ਗੱਲ ਨਹੀਂ ਹੈਗੀ ਕਿ ਪੰਜ ਛੇ ਦਿਨ ਅਜੇ ਮੈਲਾ ਮਾਰਨਾ ਹੈ।
ਹਾਂਜੀ, ਤਾਜੀ ਹੈ। ਹਾਂਜੀ ਹਾਂਜੀ। ਹਾਂਜੀ ਹਾਂਜੀ, ਉਹ ਗੱਲ ਨਹੀਂ ਹੈਗੀ। ਮਾਰਨਾ ਹੈ।
ਬੇਸ਼ੱਕ ਕੋਈ ਆਦੀ ਚੈੱਕ ਕਰਾ ਲੇ, ਤਸੱਲੀ ਕਰਾ ਲੇ, ਜੇ ਕੋਈ ਪੰਜਾਂ ਸੱਤਾਂ ਦਿਨਾਂ ਦੀ ਹਫ਼ਤੇ ਦੀ ਸੂਈ ਹੋਊ ਤੇ ਲੈ ਜੇ, ਜੇ ਨਾ ਜ਼ਿਆਦਾ ਟਾਈਮ ਦੀ ਹੋਊਗੀ ਤੇ ਡਬਲ ਖਰਚਾ ਲੈ ਜੇ ਭਰਾ ਤੋਂ, ਠੀਕ ਆ।
ਹਾਂਜੀ। ਡਬਲ, ਹਾਂਜੀ ਹਾਂਜੀ।
ਤੇ ਗੱਲ ਕਰੀਏ ਮੁੱਲ ਦੀ, ਕਿੰਨੇ ਦੀ ਦੇ ਦਈਏ?
ਮੁੱਲ ਇਹਦਾ ਜਾਇਜ਼ ਹੀ ਚੁਰੰਜਾ ਹਜ਼ਾਰ ਰੁਪਿਆ।
ਫਿਕਸ ਹੀ ਆ।
ਹਾਂਜੀ।
ਠੀਕ ਆ ਜੀ,
ਇਹਦਾ ਵੀ ਆਇਆ ਤਾਂ ਮਾਣ ਤਾਨ ਕਰ ਦਾਂਗੇ ਬਾਕੀ।
ਠੀਕ ਆ ਜੀ।
ਹਾਂਜੀ।
ਤੇ ਆਹ ਕੱਚੀ ਵੈੜ ਆ ਗਈ ਹਨਾ, ਇਹ ਸਮਾਂ ਕਿੰਨਾ, ਵੀਹ ਪੱਚੀ ਦਿਨ ਦਾ ਰਹਿ ਗਿਆ।
ਹਾਂਜੀ, ਇਹ ਵੀਹ ਪੱਚੀ ਦਿਨ ਲੈ ਜਾਣੇ ਇਹਨੇ ਵੀ।
ਖੁੱਲ ਕੇ ਤੋਰਾ ਕਰਾ ਦਈਏ ਚੈੱਕ ਸੱਜਣੋ, ਵੀਹ ਤੋਂ ਪੱਚੀ।
ਹਾਂਜੀ।
ਕਿੰਨਾ ਕੁ ਬਾਈ ਇਹ ਸੁਖਮਣੇ ਦਾ ਰਿਕਾਰਡ ਕਿੰਨਾ ਕੁ ਦੱਸਿਆ, ਕਿੰਨਾ ਕੁ ਦੁੱਧ ਭਰਿਆ ਨੇ?
ਇਹਨੇ ਜੀ ਪਹਿਲੇ ਸੂਏ ਉਹ ਕਹਿੰਦੇ ਆ ਛੱਬੀ ਸਤਾਈ ਲੀਟਰ ਭਰਿਆ ਵਾ।
ਵਾਹ ਜੀ ਵਾਹ। ਤੇ ਕੱਦ ਕਾਠ ਫੁੱਲ ਵੱਡਾ ਹਨਾ, ਇਹ ਵੀ ਵੱਡੀ ਫਾਰਮ ਵਾਲੀ ਆ ਗਈ, ਪਿਓਰ ਐਚ ਐਫ ਆ ਗਈ ਸੱਜਣੋ ਇਹ, ਕਿਉਂਕਿ ਜਾਤ ਬਰੀਡ ਜਿਹੜੀ ਆ ਫਾਰਮ ਵਾਲੀ ਆ, ਵੱਡੀ ਆ, ਪਿਓਰ ਚ ਆ ਗਈ ਆ।
ਹਾਂਜੀ, ਸ਼ੈੱਡ ਵਾਲੀ ਵੱਛੀ ਏ। ਹਾਂਜੀ।
ਦੂਜਾ ਸੂਆ ਗਾਂ ਡਿਲੀਵਰੀ ਚ ਕੋਈ ਸਮਾਂ ਵੀਹ ਪੱਚੀ ਦਿਨ ਦਾ, ਉਹਨੂੰ ਤੋਰਦੇ ਸੁਖਮਨ, ਲੰਮਾ ਵੀਹ ਪੱਚੀ ਦਿਨ ਦਾ ਸਮਾਂ ਰਹਿ ਗਿਆ ਏ। ਚੰਗੀ ਬਣੂਗੀ, ਚੰਗੀ ਠੁੱਕ ਪਾਊਗੀ, ਪੂਰੀ ਧੱਕ ਪਾਊਗੀ ਵੱਛੀ। ਵੀਹ ਪੱਚੀ ਪਲੱਸ ਦੁੱਧ ਦੀ ਜਿਹੜੀ ਕਿ ਇਹਦੇ ਪਿਛਲੀ ਦਾ ਰਿਕਾਰਡ ਦੱਸ ਰਹੇ ਆ ਕਿ ਚੋਇਆ, ਤੇ ਐਰਕੀ ਵੀ ਜਿਹਨੇ ਪਿਛਲੀ ਵਾਰ ਪੱਚੀ ਕੱਢਤਾ ਤੇ ਐਰਕੀ ਇਹਨੂੰ ਕੀ ਆਂਦਾ। ਲਓ ਜੀ,
ਐਰਕੀ ਇਹ ਤੀਹ ਦੇ ਆਸ-ਪਾਸ ਕਰੂਗੀ।
ਠੀਕ ਹੈ, ਸਮਾਂ ਜ਼ਰੂਰ ਨੋਟ ਕਰਿਓ, ਵੀਹ ਪੱਚੀ ਦਿਨ ਪਲੱਸ ਮਹੀਨੇ ਤੋਂ ਅੰਦਰ ਅੰਦਰ ਜਿਹੜਾ ਖੜੂਗੀ ਜ਼ਰੂਰ, ਠੀਕ ਹੈ ਜੀ।
ਹਾਂਜੀ।
ਤੇ ਬਾਈ ਸੁਖਮਨ ਦੀ ਗੱਲ ਕਰੀਏ ਰੇਟ ਦੀ, ਕਿੰਨੇ ਦੇ ਦਈਏ?
ਇਹਦਾ ਮੁੱਲ ਫੋਨ ਤੇ ਕਰਾਂਗੇ ਜੀ।
ਫੋਨ ਤੇ ਕਰ ਦਈਏ ਆ, ਜਿਹੜੇ ਭੈਣ ਭਰਾ ਨੂੰ ਪਸੰਦ ਹੋਊਗੀ।
ਹਾਂਜੀ, ਇਹਦਾ ਬਾਕੀ ਢਿੱਲ ਵੇਖੋ, ਇੱਧਰ ਦੇਖੋ।
ਹਾਂ ਵਾਹ ਜੀ ਵਾਹ, ਜਿਹਨੂੰ ਪਸੰਦ ਹੋਊਗੀ ਉਹ ਆਪਣੀ ਖਰੀਦਦਾਰੀ ਕਰ ਲੇ।
ਹਾਂਜੀ, ਫੋਨ ਤੇ ਜੀ। ਹਾਂਜੀ।
ਤੇ ਅਗਲੀ ਵੀਡੀਓ ਨਾਲ ਮਿਲਦੇ ਆ, ਰੱਬ ਰਾਖਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ।